ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਜਗਰਾਉਂ PDFA ਮੇਲਾ, ਸਤਾਰਵਾਂ ਮੇਲਾ ਗਾ। ਦੁੱਧ ਚਬਾਈ ਮੁਕਾਬਲਿਆਂ ਦੇ ਵਿੱਚ ਇਹ ਮੱਝ ਆ ਜਿਹੜੀ ਚੈਂਪੀਅਨ ਬਣੀ ਹੈ ਤੇ ਬਾਬਾ ਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਵੀਰੇ ਤੁਹਾਨੂੰ ਵੀ ਮੁਬਾਰਕਾਂ ਜੀ।
ਕਿੰਨਾ ਦੁੱਧ ਕੱਢ ਕੇ ਇਹ ਚੈਂਪੀਅਨ ਬਣੀ ਹੈ ਜੀ?
ਲਮਸਮ ਸਤਾਈ ਕਿਲੋ, ਰਾਉਂਡ ਫਿਗਰ ਕੋਈ ਸੌ ਦੋ ਸੌ ਗ੍ਰਾਮ ਘੱਟ ਜੀ।
ਜੀ, ਛੱਬੀ ਕਿਲੋ ਸੱਤ ਸੌ ਗ੍ਰਾਮ ਤੇ ਚੈਂਪੀਅਨ ਬਣੀ ਹੈ ਜੀ। ਤੇ ਪਹਿਲਾਂ ਵੀ ਕਦੇ ਕੰਪੀਟੀਸ਼ਨ ਲੜੇ ਹੈ ਜੀ?
ਹਾਂਜੀ ਵੀਰੇ, ਲੜਦੇ ਰਹੇ ਆ ਪਹਿਲਾਂ ਜੀ, ਪਰ ਚੈਂਪੀਅਨ ਪਹਿਲੀ ਵਾਰੀ ਮੱਝ ਬਣੀ ਆ
ਜੀ। ਤੇ ਪਹਿਲੀ ਬਣੀ ਹੈ ਜੀ। ਤੇ ਕਿੰਨੇ ਸੂਏ ਜੀ ਇਹ?
ਵੀਰੇ। ਤੀਜਾ ਸੂਆ ਜੀ,
ਤੀਜਾ ਸੂਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਹੁਣ?
ਤਕਰੀਬਨ ਸਵਾ ਡੇਢ ਮਹੀਨਾ ਹੋਊਗਾ ਜੀ।
ਠੀਕ ਹੈ। ਕਿ ਬੱਚਾ ਕਿਹੜੇ ਸੀਮਨ ਦਾ ਪਿੱਛੇ?
ਆਪਣੇ ਝੋਟੇ ਦਾ ਹੀ ਇੱਕ।
ਠੀਕ ਹੈ। ਤੇ ਇਹ ਕਿਹਦੀ ਹੈ ਜੀ?
ਇਹ ਪੰਚਾਇਤੀ ਝੋਟੇ ਦੀ, ਹਰਿਆਣੇ ਤੋਂ,
ਪੰਚਾਇਤੀ ਝੋਟੇ ਦੀ, ਹਰਿਆਣੇ ਵਾਲਾ। ਠੀਕ ਹੈ ਜੀ। ਤੇ ਹੋਰ ਜਾਨਵਰ ਕਿੰਨੇ ਕੁ ਹੈ ਜੀ ਆਪਣੇ ਫਾਰਮ ਤੇ?
ਤਕਰੀਬਨ ਵੀਹ ਕੁ ਜਾਨਵਰ ਆ ਜੀ।
ਜੀ। ਤੇ ਦੋਸਤੋ ਇਹ ਬਣੀ ਹੈ ਚੈਂਪੀਅਨ ਮੂਹਰਾ ਦੇ ਵਿੱਚ। ਤੇ ਇਹ ਜਿਹੜੀ ਇਸ ਵਾਰ PDFA ਨੇ ਇੱਕ ਕੈਮਰਿਆਂ ਦੀ ਉਪਰਾਲਾ ਕੀਤਾ ਹੈਗਾ ਤੇ ਉਹ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਵੀਰੇ, ਬੜਾ ਸ਼ਲਾਘਾਯੋਗ ਕਦਮ ਹੈ ਤੇ ਬਹੁਤ ਵਧੀਆ ਸਾਫ ਸੁਥਰੀ ਮਿਲਕਿੰਗ ਹੋਈ ਹੈ।
ਹੂੰ ਜੀ।
ਬਹੁਤ ਵਧੀਆ ਪ੍ਰਬੰਧ ਸੀਗੇ, ਬਹੁਤ ਸੁਚੱਜੇ ਢੰਗ ਨਾਲ ਪ੍ਰਬੰਧ ਕੀਤੇ ਗਏ ਸੀਗੇ।
ਜੀ। ਹੂੰ
ਉਹਨਾਂ ਦਾ ਮੋਟਿਵ ਇਹ ਹੈ ਵੀ ਆਪਾਂ ਹਰ ਇੱਕ ਉਸ ਮਿਹਨਤੀ ਬੰਦੇ ਨੂੰ ਅੱਗੇ ਲੈ ਕੇ ਆਈਏ ਜਿਹੜਾ ਆਪਣੀ ਮਿਹਨਤ ਦੇ ਨਾਲ ਆਪਣੀ ਕਲਾ ਦਿਖਾ ਸਕੇ।
ਜੀ, ਬਿਲਕੁਲ।
ਬਾਕੀ ਕਰਨ ਵਾਲਾ ਪਰਮੇਸ਼ਰ ਹੈ ਜੀ, ਜਾਨਵਰ ਨੇ ਪਰਫਾਰਮੈਂਸ ਕਰਨੀ ਹੈ, ਜਾਨਵਰ ਦਾ ਦਿਨ ਹੁੰਦਾ ਆਪਣਾ।
ਦੋ ਜੀ, ਦੋ ਡੰਗ ਖਾਲੀ ਕਰੀਏ ਜੀ?
ਨਹੀਂ, ਇੱਕ ਡੰਗ ਖਾਲੀ ਕੀਤੀ ਹੈ ਜੀ, ਤਿੰਨ ਚਵਾਈਆਂ ਹੋਈਆਂ, ਚਾਰ ਚਵਾਈਆਂ ਟੋਟਲ ਜੀ, ਇੱਕ ਕੱਚੀ ਚਵਾਈ, ਤਿੰਨ ਪੱਕੀਆਂ।
ਤਿੰਨ ਚਵਾਈਆਂ। ਹੂੰ ਤੇ ਇਹਦਾ ਬਲੱਡ ਸੈਂਪਲ ਵੀ ਲੈਤਾ ਹੋਇਆ ਕਹਿੰਦੇ ਵੀ ਕੋਈ?
ਦੋ ਵਾਰ ਬਲੱਡ ਸੈਂਪਲ ਲਿਆ ਜੀ, ਇੱਕ ਵਾਰ ਮਿਲਕ ਟੈਸਟ ਹੋਇਆ ਜੀ।
ਹਾਂ, ਠੀਕ ਹੈ
ਬਲੱਡ ਸੈਂਪਲ ਵੀਰੇ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ, ਬਲੱਡ ਸੈਂਪਲ ਕਲੀਅਰ ਆਇਆ, ਪਿਛਲਾ ਕਲੀਅਰ ਹੈ,
ਜੀ। ਵਧੀਆ ਗੱਲ ਹੈਗੀ ਕਿਉਂਕਿ ਇਹ ਵੱਡਾ ਉਪਰਾਲਾ ਗਾ ਤੇ
ਕਿਉਂਕਿ ਹੁਣ ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੋਂ ਪਹਿਲਾਂ ਜਿਹੜਾ ਪਹਿਲਾ ਬਲੱਡ ਸੈਂਪਲ ਹੈ ਉਹਦੀ ਰਿਪੋਰਟ ਆ ਜਾਣੀ ਸੀ।
ਹਾਂ
ਮੈਨੂੰ ਹੁਣੇ ਦੋ ਸੈਕਿੰਡ ਪਹਿਲਾਂ ਫੋਨ ਆਇਆ ਜਦੋਂ ਉਹ ਕਹਿੰਦੇ ਕਲੀਅਰ ਹੈ, ਤੁਸੀਂ ਲੈ ਆਇਓ ਮੱਝ।
ਕਲੀਅਰ ਹੈ, ਯਾਨੀ ਕਿ ਕਹਿ ਦਈਏ ਆਪਾਂ ਬਈ ਇਹਦੇ ਕੋਈ ਟੀਕਾ ਵਗੈਰਾ ਨਹੀਂ ਲੱਗਿਆ, ਨਰੋਲ ਇੱਕ ਕੈਮਰਿਆਂ ਦੇ ਵਿੱਚ ਹੈ ਨਾ ਚਵਾਈ ਹੋਈ ਹੈ। ਛੱਬੀ ਕਿਲੋ ਸੱਤ ਸੌ ਗ੍ਰਾਮ ਦੁੱਧ ਕੱਢ ਕੇ ਚੈਂਪੀਅਨ ਬਣੀ ਹੈ ਮੱਝ। ਤੇ ਮੁਬਾਰਕਾਂ ਨੇ ਕਿਉਂਕਿ ਪੰਜਾਬ ਦੇ ਵਿੱਚ ਵੀ ਇੱਕ ਚੰਗੀ ਬਰੀਡ ਆ ਜਿਹੜੀ ਉਹ ਤੁਹਾਨੂੰ ਦੇਖਣ ਨੂੰ ਮਿਲੀ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂਕਿ ਪੰਜਾਬ ਦੇ ਵਿੱਚ ਇਹ ਸਤਾਰਵਾਂ ਮੇਲਾ ਜਿਹੜਾ PDFA Jagraon ਦਾ, ਉਹਦੇ ਵਿੱਚ ਪੰਜਾਬ ਦੀ ਮੱਝ ਹੈ ਜਿਹੜੀ ਉਹ ਕੰਪੀਟੀਸ਼ਨ ਦੇ ਵਿੱਚ ਜਿੱਤੀ ਹੈ। ਬਹੁਤ ਖੁਸ਼ੀ ਦੀ ਗੱਲ ਹੈਗੀ। ਤੇ ਕੋਈ ਸੀਮਨ ਵਗੈਰਾ ਅੱਗੇ ਗੱਭ ਕਰਵਾਤੀ ਕਿ ਕਰਵਾਉਣੀ ਹੈ ਜੀ ਇਹ? ਜੀ
ਵੀਰੇ ਆਪਣੇ ਝੋਟੇ ਘਰ ਦੇ ਝੋਟੇ ਆ ਜੀ, ਉਹਨਾਂ ਤੋਂ ਹੀ ਗੱਭ ਕਰਾਵਾਂਗੇ।
ਜੀ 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 ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ ਜੀ।
ਧੰਨਵਾਦ ਜੀ।